ਤੋ ਵੀਅਤਨਾਮ ਦੇ ਵਿੱਚ ਇੱਥੇ ਕੋਈ ਪੁਲਿਸ ਵਾਲਾ ਤਾਂ ਨਹੀਂ ਦਿਖਿਆ ਮੈਡਮ ਆਪਾਂ ਨੂੰ। ਤੇ ਹੁਣ ਇੱਥੇ ਪੂਰਾ ਸਾਹਮਣੇ ਜਾਮ ਲੱਗਿਆ ਹੋਇਆ ਸੀਗਾ ਤੇ ਇੱਕ ਵੀ ਬੰਦੇ ਨੇ ਹਾਰਨ ਨਹੀਂ ਵਜਾਇਆ, ਇੱਕ ਵੀ ਬੰਦੇ ਨੇ। ਹੁਣ ਥੋੜ੍ਹਾ ਜਿਹਾ ਘੱਟ ਹੈ ਟ੍ਰੈਫਿਕ ਤੇ ਨਾ ਤਾਂ ਇੱਥੇ ਕੂੜਾ ਨਜ਼ਰ ਆਉਂਦਾ, ਨਾ ਇੱਥੇ ਕੋਈ ਪੁਲਿਸ ਵਾਲਾ ਨਜ਼ਰ ਆਉਂਦਾ, ਨਾ ਇੱਥੇ ਕੋਈ ਜਾਨਵਰ ਜਨੌਰ ਨਜ਼ਰ ਆਉਂਦਾ। ਬੰਦੇ ਤਾਂ ਇਹ ਵੀ ਸਾਡੇ ਵਰਗੇ ਹੀ ਨੇ। ਤੇ ਜਦੋਂ ਅਸੀਂ ਐਂਟਰ ਕੀਤਾ ਵੀਅਤਨਾਮ, ਮਤਲਬ Sapa ਵਾਲੇ ਪਾਸੇ ਜਦੋਂ ਆ ਰਹੇ ਸੀ ਆਪਾਂ ਉਹ ਸਲੀਪਿੰਗ ਬੱਸ ਜਿਹਦੇ ਵਿੱਚ, ਤੇ ਜਿਹੜੀ ਚੀਜ਼ ਉੱਥੇ ਮੈਂ ਦੇਖੀ, ਜਿਹੜੀ ਵਾਚ ਕਰੀ ਉਹ, ਤੇ ਜਿਹੜੇ ਪਹਾੜ ਕੱਟ ਕੱਟ ਕੇ ਉਹਦੇ 'ਤੇ ਉਹਨਾਂ ਨੇ ਜੀਰੀ ਲਾਈ ਹੋਈ ਸੀ ਖੇਤੀ, ਉਹ ਪਹਾੜਾਂ ਦੀ ਜਿਹੜੀ ਕਟਿੰਗ ਵੀ ਕੀਤੀ ਹੋਈ ਸੀ ਨਾ, ਪੂਰੀ ਗੋਲ ਕਰਕੇ ਅੱਗੋਂ, ਇਹ ਨਹੀਂ ਵੀ ਕੋਈ ਟੇਢਾ ਮੇਢਾ, ਉੱਪਰੋਂ ਲੈ ਕੇ ਥੱਲੇ, ਸਾਈਜ਼ ਵੀ ਸੇਮ, ਗੋਲਾਈ ਵੀ ਪੂਰੀ। ਤੋ ਉੱਥੋਂ ਮੈਨੂੰ ਸਮਝ ਆਈ ਕਿ ਇਹਨਾਂ ਦੀ ਜਿਹੜੀ ਕਾਮਯਾਬੀ ਦਾ ਜਿਹੜਾ ਰਾਜ ਹੈ, ਉਹ ਸਭ ਤੋਂ ਪਹਿਲੀ ਚੀਜ਼ ਜਿਹੜੀ ਹੈ ਉਹ ਸਹਿਜਤਾ ਤੇ ਨਾਲ ਐਕੂਰੇਸੀ। ਮਤਲਬ ਕਿਸੇ ਵੀ ਕੰਮ ਕਰਨ ਦੀ ਕੋਈ ਕਾਹਲ ਨਹੀਂ ਇੱਥੇ ਜਿਹੜੀ ਨਜ਼ਰ ਆ ਰਹੀ ਕਿਸੇ ਚੀਜ਼ ਦੇ ਵਿੱਚ। ਸਾਰੇ ਬੜੇ ਆਰਾਮ ਨਾਲ ਕੰਮ ਕਰ ਰਹੇ ਹੈ। ਔਰ ਟੂਰਿਜ਼ਮ ਦੀ ਵੀ ਜੇ ਆਪਾਂ ਗੱਲ ਕਰਦੇ ਹਾਂ ਤੇ ਟੂਰਿਸਟ ਨੂੰ ਅਟਰੈਕਟ ਕਰਨ ਵਾਸਤੇ ਮੈਂ ਬਾਹਰ ਹੋ ਕੇ ਤੁਹਾਨੂੰ ਦਿਖਾਉਂਦਾ ਇਹਦਾ ਸਾਰਾ ਨਾ ਜਿਹੜਾ ਵਿਊ ਹੈ। ਤੋ ਇਹ ਤਾਂ ਕੈਫੇ ਹੈ ਜਿੱਥੇ ਅਸੀਂ ਬੈਠੇ ਹੁਣ ਕੋਕੋਨਟ ਕੌਫੀ ਪੀ ਰਹੇ ਹਾਂ। ਇਹ ਅੱਜ ਰਾਤ ਇੱਥੇ ਇਹਨਾਂ ਦੀ ਕੋਈ ਨਾਈਟ ਵੀ ਹੁੰਦੀ ਹੈ ਔਰ ਰਾਤ ਨੂੰ ਇਹ ਏਰੀਆ ਜਿਹੜਾ ਪੂਰਾ ਜੋਬਨ ਦੇ ਉੱਪਰ ਆ ਜਾਂਦਾ। ਤੇ ਸਾਰੇ ਬੜੇ ਕੂਲਲੀ ਇੱਕਦਮ, ਕੋਈ ਹੱਲਾ ਗੁੱਲਾ ਨਹੀਂ, ਕੋਈ ਕੁਛ ਨਹੀਂ। ਇਹ ਸਾਰਾ ਪੂਰਾ ਜਿਹੜਾ ਬਾਜ਼ਾਰ ਹੈ, ਇਹਨਾਂ ਨੇ ਆਪਣੀਆਂ ਜਿਹੜੀਆਂ ਟੂਰਿਸਟ ਨੂੰ ਅਟਰੈਕਟ ਕਰਨ ਵਾਸਤੇ ਬਹੁਤ ਸੋਹਣੇ ਸੋਹਣੇ ਸਿਸਟਮ ਇੱਥੇ ਬਣਾਏ ਨੇ। ਇਹ ਥੋੜ੍ਹਾ ਜਿਹਾ ਬੋਲਦੇ ਤਿੱਖਾ ਨੇ, ਮਤਲਬ ਉਹਨਾਂ ਦਾ ਬੋਲੀ ਦਾ ਜਿਹੜਾ ਫਲੇਵਰ ਹੈ ਉਹੀ ਥੋੜ੍ਹਾ ਤਿੱਖਾਪਣ ਹੈ, ਬਟ ਅਦਰਵਾਈਜ਼ ਜਿਹੜੇ ਨੇ ਬਹੁਤ ਪੋਲਾਈਟ, ਬਹੁਤ ਕੋਆਪਰੇਟਿਵ ਔਰ ਠੱਗੀ ਠੋਰੀ ਵਾਲਾ ਕੋਈ ਕੰਮ ਨਹੀਂ। ਪਰ ਇੱਥੇ ਆ ਕੇ ਤੁਸੀਂ ਕਰੋੜਪਤੀ ਹੋ ਜਾਂਦੇ ਹੋ। ਮਤਲਬ 1000 ਰੁਪਏ ਤੋਂ ਥੱਲੇ ਦਾ ਇਹਨਾਂ ਕੋਲ ਨੋਟ ਨਹੀਂ ਹੈ ਕੋਈ। 1000, 2000, ਫਿਰ 5000, ਫਿਰ ਉਸ ਤੋਂ ਬਾਅਦ 10,000, 20,000, 50,000 ਤੇ ਉਸ ਤੋਂ ਬਾਅਦ ਹੈਗਾ 1 ਲੱਖ, 2 ਲੱਖ ਤੇ 5 ਲੱਖ। ਮਤਲਬ 1000 ਰੁਪਏ ਤੋਂ ਘੱਟ ਕੋਈ ਚੀਜ਼ ਹੀ ਨਹੀਂ। ਪਰ ਇਸ ਤਰ੍ਹਾਂ ਨਹੀਂ, 1000 ਡੋਂਗ ਦਾ ਮਤਲਬ ਹੈ 3 ਰੁਪਏ 30 ਪੈਸੇ ਹਿੰਦੁਸਤਾਨ ਦੇ। ਤੋ ਉਸ ਹਿਸਾਬ ਨਾਲ ਜੇ ਆਪਾਂ ATM ਦੇ ਪੈਸੇ ਕਢਾਉਣ ਜਾਂਦੇ ਹਾਂ ਤਾਂ ਕਰੋੜ ਰੁਪਈਆ ਵੀ ਤੁਸੀਂ ਕਢਾ ਸਕਦੇ ਹੋ। ਪਰ ਜੇ ਉਹਨੂੰ ਇੰਡੀਅਨ ਕਰੰਸੀ ਦੇ ਵਿੱਚ ਕਨਵਰਟ ਕਰੀਏ ਤਾਂ ਨਾਰਮਲੀ 10,000 ਜਾਂ 20,000 ਰੁਪਈਏ ਦੀ ਚੀਜ਼ ਹੈ ਜਿਹੜੀ, ਤਾਂ 10,000 ਦਾ ਮਤਲਬ ਸਿਰਫ 33 ਰੁਪਏ ਹੋ ਗਿਆ। ਤਾਂ 20,000 ਦੀ ਜਿਹੜੀ ਚੀਜ਼ ਹੈ, ਉਹਦਾ ਮਤਲਬ ਹੋ ਗਿਆ 66 ਰੁਪਏ। ਤੋ ਉਸ ਹਿਸਾਬ ਨਾਲ ਕੁਛ ਨਹੀਂ, ਮੈਂ ਤੁਹਾਨੂੰ ਕਰੰਸੀ ਦਿਖਾਣਾ ਇਹਨਾਂ ਦੀ। ਮੈਡਮ, ਆ ਮੋਬਾਈਲ ਫੜਿਓ ਜ਼ਰਾ ਇੱਕ ਮਿੰਟ, ਇਸ ਤਰ੍ਹਾਂ ਮੈਂ ਨਾ ਕਰੰਸੀ ਦਿਖਾਵਾਂ ਕਿ ਕਿਹੜੀ। No, thank you, no, we don't need it. ਇਹਦੇ 'ਚ ਆਹ ਨੇ ਨੋਟ ਦਿਖਾਉਣਾ। ਆਹ ਨੋਟ ਹੈਗਾ 5 ਲੱਖ ਰੁਪਈਏ ਦਾ। ਆ ਰਿਹਾ ਪੂਰਾ ਇੱਧਰੋਂ ਹੈ ਨਾ। ਇਹ 5 ਲੱਖ ਰੁਪਈਏ ਦਾ ਨੋਟ ਹੈ। ਇਸ ਤੋਂ ਛੋਟਾ ਨੋਟ ਜਿਹੜਾ ਹੈਗਾ, ਉਹ ਹੈਗਾ 2 ਲੱਖ ਰੁਪਈਏ ਦਾ।
ਮੈਨੂੰ
ਇਸ ਤੋਂ ਛੋਟਾ ਨੋਟ ਜਿਹੜਾ ਹੈਗਾ, ਉਹ ਹੈਗਾ 1 ਲੱਖ ਰੁਪਈਏ ਦਾ। ਆਹ 1 ਲੱਖ। ਇਹ ਮਤਲਬ ਇੰਡੀਆ ਦੇ 330 ਰੁਪਏ ਹੋਏ ਹੈ ਨਾ, 330 ਹੋਏ ਨਾ ਵੀ ਇਹ। ਉਸ ਤੋਂ ਬਾਅਦ ਫਿਰ ਆ ਗਿਆ 50,000 ਦਾ ਨੋਟ। ਇਹ ਪਲਾਸਟਿਕ ਮਨੀ ਹੈ। 50,000 ਤੋਂ ਬਾਅਦ ਫਿਰ ਛੋਟਾ ਹੋ ਗਿਆ ਨੋਟ ਇਹ 20,000 ਦਾ।
ਤੁਹਾਨੂੰ ਲੱਖਪਤੀ ਕਰੋੜਪਤੀ ਫੀਲਿੰਗ ਦੇ ਦਿੰਦੇ ਆ।
ਹਾਂ, ਕਰੋੜਪਤੀ ਦੀ ਫੀਲਿੰਗ ਆ। 20,000 ਹੋ ਗਿਆ ਤੇ 20,000 ਤੋਂ ਥੱਲੇ ਫਿਰ ਆ ਗਿਆ, ਰੱਬ ਤੁਹਾਡਾ ਭਲਾ ਕਰੇ, ਇਹ 10,000 ਦਾ ਨੋਟ।
ਹੱਥ ਹਟਾਓ।
ਠੀਕ ਆ ਰਿਹਾ?
ਠੀਕ ਹੈ।
ਹੁਣ
ਨੋ।
ਨੋ। 10,000 ਤੋਂ ਬਾਅਦ ਇਹ ਆ ਗਿਆ 5000 ਦਾ ਨੋਟ।
ਹਾਂ।
5000 ਤੋਂ ਬਾਅਦ ਆ ਗਿਆ 2000 ਦਾ ਨੋਟ। ਤੇ last but not the least, ਆ ਗਿਆ 1000 ਰੁਪਏ ਦਾ ਨੋਟ। ਇਹ ਤਾਂ ਹਾਂ, ਇਹੀ ਹੈ, 1000 ਰੁਪਏ। ਇਹ ਇਹਨਾਂ ਦੀ ਕਰੰਸੀ ਹੈ ਸਾਰੀ। ਤੇ ਜੇ ਤੁਸੀਂ ਉੱਥੇ ਜਾਂਦੇ ਹੋ ATM ਦੇ, ਤਾਂ 1 ਕਰੋੜ ਰੁਪਈਏ ਤੱਕ ਤੁਸੀਂ ਨਿਕਾਲ ਸਕਦੇ ਹੋ ਪੈਸੇ। ਪਰ ਟੋਟਲ ਮਤਲਬ ਕਿਸੇ ਵੀ ਕੰਟਰੀ ਦਾ ਜਿਹੜਾ ਸੀਨ ਹੈਗਾ, ਉਹ ਟੋਟਲੀ ਡਿਪੈਂਡ ਕਰਦਾ ਸੁਭਾਅ ਦੇ ਉੱਤੇ ਕਿ ਉੱਥੋਂ ਦੇ ਲੋਕਾਂ ਦਾ ਸੁਭਾਅ ਕਿਵੇਂ, ਕਲਚਰ। ਉਹ ਸੁਭਾਅ ਦੇ ਵਿੱਚ ਉਹਨਾਂ ਦੇ ਜਿਹੜਾ ਬਹੁਤ ਜ਼ਿਆਦਾ ਠਹਿਰਾਵ ਔਰ ਸੰਤੁਸ਼ਟੀ ਤੇ ਲਗਾਤਾਰਤਾ, ਮਤਲਬ ਸੈਂਕੜੇ ਸਾਲ ਲਗਾ ਕੇ ਜਿਹੜੀ ਉਹਨਾਂ ਨੇ ਉਹ ਆਪਣੀ ਡਿਵੈਲਪਮੈਂਟ ਕਰੀ, ਇੰਨਾ ਮਤਲਬ ਮਾਰ ਖਾ ਕੇ ਵੀ ਇਹ ਦੇਸ਼ ਜਿਹੜਾ ਇਹ ਦੁਬਾਰਾ ਕਾਮਯਾਬ ਹੋਇਆ। ਇਸ ਤੋਂ ਬਾਅਦ ਅੱਗੇ ਜਿਹੜੀ ਡੈਸਟੀਨੇਸ਼ਨ ਤੇ ਜਾਵਾਂਗੇ, ਉੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ। ਫਿਲਹਾਲ ਵਾਸਤੇ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ। ਬੰਦ ਕਿੱਥੋਂ ਹੋਊਗਾ?
No, no, no.
No, Jema, you in the morning, you in the morning, bye bye for you baby.
No.
And the shopping bag. This one.